ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਹੱਥ ਦੀਆਂ ਬੁਣੀਆਂ ਹੋਈਆਂ ਜਾਕਟਾਂ, ਟੋਪੀਆਂ ਤੇ ਜਰਾਬਾਂ। ਇਹ ਆਪਾਂ ਕਿਵੇਂ ਬੁਣਾਂਗੇ ਤੁਹਾਨੂੰ ਸਾਰਾ ਦੱਸਾਂਗੇ ਇਸ ਵੀਡੀਓ।
ਆਪਦੇ ਸਿਰ ਦੇ ਹਿਸਾਬ ਨਾਲ ਕੁੰਡੇ ਲੈ ਲੈਂਦੇ ਹਾਂ ਆਪਾਂ, ਵੀ ਜਿੱਡੀ ਕੁ ਟੋਪੀ ਬਣਾਉਣੀ ਹੋਵੇ, ਅਤੇ ਪੁੱਠੀਆਂ ਸਲਾਈਆਂ ਨਾਲ ਬਾਰਡਰ ਬੁਣ ਕੇ ਕੋਈ ਵੀ ਡਿਜ਼ਾਇਨ ਬਣਾ ਸਕਦੇ ਹਾਂ। ਇਹ ਸਾਡਾ ਡਿਜ਼ਾਇਨ ਬਣਾਇਆ ਹੋਇਆ, ਦੋ ਕੁੰਡੇ ਸਿੱਧੇ ਪਾਏ ਹੋਏ ਆ ਅਤੇ ਦੋ ਕੁੰਡੇ ਜਿਹੜੇ ਸਿੱਧੇ ਵਾਲਾ ਹੀ ਆ ਉਹ ਵਧਾ ਕੇ ਆਹ ਗਲੀਆਂ ਜਿਹੀਆਂ ਬਣਾ ਲਈਆਂ ਵਿੱਚ। ਇੱਥੇ ਇਹ ਜਿਹੜੇ ਵੱਧ ਜਾਂਦੇ ਕੁੰਡੇ ਉਹ ਫਿਰ ਇੱਥੇ ਘਟਾਏ ਜਾਂਦੇ ਆ। ਆਹ ਗੰਢ ਜਿਹੀ ਬਣ ਜਾਂਦੀ ਹੈ ਇਸ ਤਰ੍ਹਾਂ ਕਰਕੇ ਦੋ ਸਲਾਈਆਂ ਪਾ ਕੇ। ਆਪਦੇ ਸਿਰ ਦੇ ਹਿਸਾਬ ਨਾਲ ਇਹਦੀ ਇਸ ਤਰ੍ਹਾਂ ਕਰਕੇ ਲੰਮਾਈ ਲੈ ਲੈਣੀ ਆ, ਫਿਰ ਥੋੜ੍ਹੇ ਥੋੜ੍ਹੇ ਘਟਾਉਂਦੀ ਜਾਇਓ ਪੁੱਠੀ ਸਿਲਾਈ ਨਾਲ ਅਤੇ ਇਸ ਤਰ੍ਹਾਂ ਕਰਕੇ ਘਟਦੇ ਜਾਂਦੇ ਆ ਜਿਵੇਂ ਜਿਵੇਂ, ਫਿਰ ਇੱਥੇ ਆ ਕੇ ਇਹ ਬੰਦ ਹੋ ਜਾਂਦਾ। ਬਾਅਦ 'ਚ ਜਿਹੜਾ ਆ ਇੰਨਾ ਕੁ ਸਿਉਂ ਕੇ ਜਿਹੜੀ ਬਾਅਦ 'ਚ ਆਹ ਚੀਜ਼ ਰਹਿ ਜਾਂਦੀ ਹੈ, ਇੱਥੋਂ ਫੇਰ ਕੁੰਡੇ ਚੱਕ ਕੇ ਬੁਣ ਲਏ, ਇਹ ਫਿਰ ਇਸ ਤਰ੍ਹਾਂ ਕਰਕੇ ਜੂੜੇ ਦਾ ਬਣ ਜਾਂਦਾ ਵੀ ਸਾਈਜ਼ ਲਹਿੰਦੀ ਨਹੀਂ ਟੋਪੀ, ਇਸ ਤਰ੍ਹਾਂ ਕਰਕੇ ਉੱਤੇ ਲਈ ਜਾਂਦੀ ਹੈ, ਜੂੜਾ ਜਿਹਾ ਇੱਥੇ ਆ ਜਾਂਦਾ। ਇੱਥੇ ਬੋਦਾ ਜਿਹਾ ਵੀ ਨਹੀਂ ਬਣਦਾ ਗਾ, ਉੱਚੀ ਜਿਹੀ ਨਹੀਂ ਰਹਿੰਦੀ ਗੀ ਲਈ ਵੀ। ਇਸੇ ਤਰ੍ਹਾਂ ਹੀ ਆਹ ਬਣਾਈ ਵੀ ਆ, ਇਹ ਤਾਂ ਊਂ ਹੀ ਸੈਂਪਲ ਹੀ ਬਣਾਈ ਵੀ ਹੈ ਸਿੱਧੀਆਂ ਪੁੱਠੀਆਂ ਸਲਾਈਆਂ ਦੀ, ਅਤੇ ਉਸ ਹਿਸਾਬ ਨਾਲ ਹੀ ਇੱਥੇ ਲੈਣੀ ਆ ਵੀ ਜਿੰਨੀ ਆਪਣੀ ਸਿਰ ਦੀ ਲੰਮਾਈ ਜਿਹੀ ਬਣ ਜਾਂਦੀ ਹੈ, ਛੋਟੀ ਵੱਡੀ। ਉਵੇਂ ਇਹ ਕੀਤਾ ਵਿਆ ਆਹ।
ਇਹ ਉੱਪਰ ਜਾ ਕੇ ਸਮਤਲ ਜਿਹੀ ਬਣ ਜਾਂਦੀ ਐ, ਟੀਸੀ ਜਿਹੀ ਨਹੀਂ ਬਣਦੀ।
ਉਵੇਂ ਇਹ ਘਟਾਈ ਜਾਂਦੇ, ਘਟਾ ਕੇ ਫਿਰ ਇਹ ਬੰਦ ਹੋ ਜਾਂਦੀ ਹੈ ਇੱਥੇ ਆ ਕੇ। ਇਹਨਾਂ ਨੂੰ ਇੰਨਾ ਕੁ ਸਿਉਂ ਕੇ ਜਿੰਨੀ ਕੁ ਬਣੀ ਹੁੰਦੀ ਹੈ, ਆਹ ਸਾਈਜ਼ ਫੇਰ ਛੱਡ ਕੇ ਇੰਨਾ ਅਤੇ ਆਹ ਨਾਲ ਨਾਲ ਕੁੰਡੇ ਚੱਕ ਲੈਂਦੇ ਹਾਂ। ਇਹ ਬੁਣ ਕੇ ਅਤੇ ਫਿਰ ਇਹ ਵੀ ਸਿਉਂਤੇ ਜਾਂਦੇ ਆ। ਕਿੱਥੋਂ ਸਿਉਂਤਾ ਗਿਆ ਇਹਦੇ ਵੀ ਐਂ ਜੂੜਾ ਜਿਹਾ ਬਣ ਜਾਂਦਾ ਵਿੱਚ।
ਇਹ ਵੀ ਤਿੰਨ ਪਲਾਈ ਦੀ ਪੱਛਮ ਨਾਲ ਬੁਣੀ ਹੈ, ਉਹ ਵੀ ਤਿੰਨ ਪਲਾਈ ਦੀ। ਨਿੱਘੀਆਂ ਬਹੁਤ ਰਹਿੰਦੀਆਂ ਇਹ ਸਿਆਲਾਂ 'ਚ।
ਪੋਲੀਆਂ ਪੋਲੀਆਂ ਜਿਹੀਆਂ ਬਣ ਜਾਂਦੀਆਂ, ਸਿਰ 'ਚ ਇਹਨੂੰ ਖਾਂਦੀਆਂ ਜਿਹੀਆਂ ਨੇ ਮੱਥੇ ਨੂੰ, ਦੂਜੀ ਪਸ਼ਮ ਖਾਂਦੀ ਜਿਹੀ ਰਹਿੰਦੀ ਹੈ।
ਆਹ ਜਰਾਬਾਂ ਬਣਾਈਆਂ ਹੋਈਆਂ, ਇਹ ਵੀ ਇਸ ਤਰ੍ਹਾਂ ਕਰਕੇ ਇੱਥੋਂ ਪੈਰ ਦੀ ਲੰਮਾਈ ਨਾਲ ਕੁੰਡੇ ਲਏ ਹੋਏ ਆ, ਸਿੱਧੀਆਂ ਹੀ ਬੁਣੀਆਂ ਹੋਈਆਂ ਤੇ ਸਿੰਪਲ ਜਿਹੀਆਂ। ਤੇ ਆਹ ਵਿਚਾਲਿਓਂ ਕੱਟ ਕਰ ਲਿਆ ਇਹਨਾਂ ਦਾ, ਕੁੰਡਿਆਂ ਦਾ ਅੱਧਾ। ਇੱਥੇ ਆਹ ਜੋੜ ਬਣਾਇਆ ਹੋਇਆ। ਆਪਦੇ ਪੈਰ ਦੀ ਲੰਮਾਈ ਦੇ ਹਿਸਾਬ ਨਾਲ ਇੱਥੋਂ ਫਿਰ ਘਟਣ ਲੱਗ ਪਈ, ਘਟ ਗਿਆ। ਉੱਧਰੋਂ ਫਿਰ ਇੱਧਰ ਸਿਉਣ ਪੈ ਜਾਂਦੀ ਆ, ਉੱਧਰੋਂ ਆਹ ਚੀਜ਼ 'ਚ ਸਿਉਣ ਪੈ ਜਾਂਦੀ ਆ। ਅੰਗੂਠੇ ਜਿਹੇ 'ਤੇ ਉਂਗਲਾਂ ਅਲੱਗ ਅਲੱਗ ਬਣ ਜਾਂਦੀਆਂ, ਜੁੱਤੀ ਜਿਹੀ ਵਾਂਗ ਬਣ ਜਾਂਦਾ ਇਸ ਤਰ੍ਹਾਂ ਕਰਕੇ। ਤਾਂ ਬਚੀ ਜੀ ਪਸ਼ਮ ਦੇ ਬਣਾਏ ਹੋਏ ਆ, ਦੋ ਰੰਗੇ ਜਿਹੇ ਬਣ ਗਏ। ਇਵੇਂ ਆ ਜਾਕਟ ਆ। ਆਹ ਜਿਹੜਾ ਜਾਕਟ ਦਾ ਬਾਰਡਰ ਬੁਣਿਆ ਹੋਇਆ, ਇਹ ਕੁੰਡੇ ਦੇ ਉੱਤੋਂ ਦੀ ਵਲ ਪਾ ਕੇ ਬਣਦਾ। ਮੱਖੀਆਂ ਜਿਹੀਆਂ ਨਿੱਕੀਆਂ ਨਿੱਕੀਆਂ ਬਣੀ ਜਾਂਦੀਆਂ, ਮੋਤੀ ਜਿਹੇ ਵਾਂਗੂ ਨਿੱਕੇ ਨਿੱਕੇ ਦਾਣੇ ਜਿਹੇ। ਇਵੇਂ ਫੱਟੀ ਦਾ ਬਣਾਇਆ ਹੋਇਆ ਬਾਰਡਰ, ਇਵੇਂ ਮੋਢਿਆਂ ਦੇ ਬਣਾਏ ਹੋਏ ਆ। ਜੇਬਾਂ ਲਾਈਆਂ ਹੋਈਆਂ, ਡਿਜ਼ਾਇਨ ਇਹਨਾਂ ਦਾ ਵੀ ਉਸ ਤਰ੍ਹਾਂ ਹੀ ਬਣ ਜਾਂਦਾ। ਕੁੰਡੇ ਵਧਾ ਲੈਂਦੇ ਆਪਾਂ, ਫਿਰ ਉੱਥੋਂ ਗਾਂਹ ਜਾ ਕੇ ਫਿਰ ਘੱਟ ਜਾਂਦੇ ਆ। ਇਹ ਮੋਰੀਆਂ ਜਿਹੀਆਂ ਬਣਾ ਬਣਾ ਕੇ ਫਲੀਆਂ ਜਿਹੀਆਂ ਬਣੀ ਜਾਂਦੀਆਂ। ਵਿਚਾਲੇ ਦੋ ਕੁੰਡੇ ਪੁੱਠੇ ਪਾਏ ਹੋਏ ਆ ਤੇ ਆਹ ਪੰਜਾਂ ਕੁੰਡਿਆਂ 'ਤੇ ਬਣ ਜਾਂਦੇ। ਇੱਕ ਕੁੰਡਾ ਵਿਚਾਲੇ ਲੈ ਕੇ ਦੋ ਉੱਧਰ ਉੱਧਰ ਰੱਖੀ ਜਾਂਦੇ। ਇਵੇਂ ਇਹਦਾ ਗਲਾ ਵੀ ਸ਼ੇਪ ਜਿਹਦਾ ਬਣਾਇਆ ਹੋਇਆ। ਇਵੇਂ ਬੈਕ ਸਾਈਡ 'ਤੇ ਡਿਜ਼ਾਈਨ ਬਣਾਇਆ ਹੋਇਆ ਸਾਰਾ। ਸਿੱਧੀਆਂ ਲਸਰਾਈਆਂ ਬਣੀ ਜਾਂਦੀਆਂ ਇਸ ਤਰ੍ਹਾਂ ਕਰਕੇ, ਸੌਖਾ ਜਿਹਾ ਡਿਜ਼ਾਈਨ ਆ। ਆਹ ਕਾਲੀ ਹੈ ਜਾਕਟ, ਇਹ ਮੁੱਢ ਤੋਂ ਹੀ, ਸ਼ੁਰੂ ਤੋਂ ਹੀ ਬਾਰਡਰ ਨਹੀਂ ਬੁਣਿਆ ਗਾ ਅਤੇ ਡਿਜ਼ਾਈਨ ਬਣਾਉਣਾ ਸ਼ੁਰੂ ਕਰਤਾ। ਇਹਦੇ ਵੀ ਇਸੇ ਤਰ੍ਹਾਂ ਦੋ ਪੁੱਠੇ ਕੁੰਡੇ ਪੈਂਦੇ ਆ ਅਤੇ ਆਹ ਤਿੰਨਾਂ ਕੁੰਡਿਆਂ ਤੋਂ ਬਣੀ ਜਾਂਦੀਆਂ। ਆਹ ਸਾਈਡਾਂ 'ਚ ਮੋਰੀਆਂ ਰੱਖ ਲੈਂਦੇ ਆ, ਜਿਵੇਂ ਜਿਵੇਂ ਕੁੰਡੇ ਵਧੀ ਜਾਂਦੇ ਉਵੇਂ ਉਵੇਂ ਘਟਾਈ ਜਾਂਦੇ। ਇਹ ਇਸ ਤਰ੍ਹਾਂ ਕਰਕੇ ਇਹ ਵੀ ਉਵੇਂ ਵੇਲਾਂ ਜਿਹੀਆਂ ਬਣੀ ਜਾਂਦੀਆਂ, ਲਸਰਾਂ ਜਿਹੀਆਂ, ਕਾਲੀ ਕਰਕੇ ਘੱਟ ਦਿਸਦੀਆਂ।
ਫੱਟੀ ਇਹਦੀ ਪੁੱਠੇ ਕੁੰਡਿਆਂ ਦੀ ਬਣੀ ਹੋਈ ਆ ਤੇ ਇਵੇਂ ਪੁੱਠੇ ਕੁੰਡਿਆਂ ਦੇ ਇਹ ਮੋਢੇ ਬੁਣੇ ਹੋਏ ਆ। ਕਾਲੀ ਕਰਕੇ ਘੱਟ ਦਿਸਦਾ ਡਿਜ਼ਾਈਨ ਤੇ ਇਵੇਂ ਬੈਕ ਸਾਈਡ ਬੁਣੀ ਵੀ ਹੈ ਇਹਦੀ। ਕਾਲੀ ਤੇ ਨਿਗਾਹ ਵੀ ਜ਼ਿਆਦਾ ਲੱਗਦੀ ਆ।
ਜਿੰਗ ਜੈਂਗ ਜੀ ਵਾਲਾ ਡਿਜ਼ਾਈਨ, ਗੋਲ ਜਿਹਾ ਨੈਕ ਬਣ ਜਾਂਦਾ, ਗੋਲ ਵੀ ਨਹੀਂ ਕਹਿ ਸਕਦੇ ਤੇ ਵੀ ਸ਼ੇਪ ਵੀ ਨਹੀਂ ਕਹਿ ਸਕਦੇ, ਪਾਨ ਦੇ ਪੱਤੇ ਵਾਂਗੂ ਥੋੜ੍ਹਾ ਜਿਹਾ ਬਣ ਜਾਂਦਾ। ਤੇ ਇਹ ਦੇਖੋ, ਇਹ ਲਸਾਂ ਵਾਲਾ, ਉੱਪਰ ਨੂੰ ਵੇਲਾਂ ਜਾਂਦੀਆਂ, ਜਿਵੇਂ ਆਪਾਂ ਮਹਿੰਦੀ ਦਾ ਡਿਜ਼ਾਈਨ ਪਾਉਂਦੇ ਹੁੰਦੇ ਹਾਂ। ਤੁਸੀਂ ਕਮੈਂਟ ਕਰ
ਇਹਦੇ ਜੇਬਾਂ ਲੱਗੀਆਂ, ਉਹਦੇ ਜੇਬਾਂ ਨਹੀਂ ਲਾਈਆਂ।
ਇਹਦੇ ਆਪਾਂ ਉੱਪਰ
ਥੱਲਿਓਂ ਚੱਕੇ ਜਾਂਦੇ ਕੁੰਡੇ, ਫਿਰ ਨਾਲ ਹੀ ਰਲ ਜਾਂਦੀ ਆ ਡਿਜ਼ਾਈਨ ਦੇ।
ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿਹੜੀ ਜਾਕਟ ਸੋਹਣੀ ਲੱਗੀ ਤੇ ਉਹਨਾਂ ਟੋਪੀਆਂ ਦੇ ਡਿਜ਼ਾਈਨ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸਬਸਕ੍ਰਾਈਬ ਕਰਨਾ। ਧੰਨਵਾਦ ਜੀ।